ਮੈਂ doctor Daler Singh Multani, retired civil surgeon ਹਾਂ। ਅੱਜ ਮੈਂ ਲਾਲੜੂ ਦੇ ਵਿੱਚ ਜਿਹੜਾ ਸਾਡਾ ਇੱਥੇ ਸਿਹਤ ਜਾਗਰੂਕਤਾ ਤੇ ਟ੍ਰੀਟਮੈਂਟ ਸੈਂਟਰ ਚੱਲ ਰਿਹਾ, ਉਸ ਦੇ ਵਿੱਚ ਗੱਲ ਕਰ ਰਿਹਾ ਕਿ ਜਿਵੇਂ ਆਪਾਂ ਦੇਖਿਆ ਕਿ ਹੁਣ ਦੀਵਾਲੀ ਨਿਕਲ ਕੇ ਗਈ ਹੈ, ਪਰ ਹਰ ਵਾਰੀ ਦੀਵਾਲੀ ਦੇ ਦੁਆਲੇ ਦੁਆਲੇ ਰੌਲਾ ਪੈਂਦਾ ਕਿ ਮਿਲਾਵਟ ਬਹੁਤ ਹੈ। ਅੱਜ ਅਸੀਂ ਤੁਹਾਨੂੰ ਜਿਹੜਾ ਸਾਡੇ ਕਲੀਨਿਕ ਦੇ ਵਿੱਚ ਇਹ ਲੱਗੀ ਹੋਈ ਹੈ, ਜਿਹਦੇ ਵਿੱਚ ਸਾਡੇ ਸ਼ੈਲਟਰ ਚੈਰੀਟੇਬਲ ਟਰਸਟ ਦੇ ਸਾਰੇ ਮੈਂਬਰ ਵੀ ਖੜੇ ਹੈ, ਕਿ ਇਹ ਜਿਹੜੀ ਮਿਲਾਵਟ ਹੈਗੀ ਹੈ, ਜੇ ਆਪਾਂ ਸ਼ੁਰੂ ਕਰੀਏ ਤਾਂ ਇੱਥੇ ਦੇਖੋ ਤੁਸੀਂ, ਇਹ ਲਿਖਿਆ ਆ ਰਿਹਾ ਕਿ ਪੈਂਹਠ ਪਰਸੈਂਟ ਜਿਹੜਾ ਹੈਗਾ ਉਹ ਦੁੱਧ ਨਕਲੀ ਹੈ। ਫਿਰ ਸਰਕਾਰ ਦੀਆਂ ਅੱਖਾਂ ਬੰਦ ਕਿਉਂ ਨੇ? ਉਹਦਾ ਮਤਲਬ ਇਹ ਹੈਗਾ ਕਿ ਜੋ ਅਸੀਂ ਖਾ ਰਹੇ ਹਾਂ, ਚਾਹੇ ਅਸੀਂ ਦੁੱਧ ਦੀ ਗੱਲ ਕਰੀਏ, ਚਾਹੇ ਖੋਵੇ ਦੀ ਗੱਲ ਕਰੀਏ, ਚਾਹੇ ਬਰਫੀ ਦੀ ਗੱਲ ਕਰੀਏ, ਤਾਂ ਅਸੀਂ ਸਭ ਕੁਝ ਨਕਲੀ ਹੀ ਖਾ ਰਹੇ ਹਾਂ ਜੀ। ਔਰ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਅਸੀਂ ਹਰ ਵਾਰੀ ਸਿਰਫ ਦੁੱਧ ਤੇ ਜਾਂ ਖੋਆ ਜਾਂ ਬਰਫੀ ਦੀ ਗੱਲ ਹੀ ਕਰਦੇ ਹਾਂ, ਜਦੋਂ ਕਿ ਇਕੱਲਾ ਇਹੀ ਨਹੀਂ ਹੈਗਾ ਕਿ ਇਕੱਲੇ ਉਹਦੇ ਕਰਕੇ ਹੀ ਹੋ ਰਿਹਾ ਹੈ। ਉਹਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈਗੀ ਜਿਹਦੇ ਨਾਲ ਇਹ ਬਿਮਾਰੀਆਂ ਨਹੀਂ, ਮਿਲਾਵਟ ਨਹੀਂ ਹੁੰਦੀ। ਤੁਸੀਂ ਦੇਖੋ, ਇਹਦੇ ਵਿੱਚ ਲਿਖਿਆ ਆ ਰਿਹਾ ਹੈ ਕਿ ਮਿਲਾਵਟ ਕਰਨ ਦੇ ਨਾਲ ਕੈਂਸਰ ਦੀਆਂ, ਗੁਰਦੇ ਦੀਆਂ ਬਿਮਾਰੀਆਂ ਦੇ ਕੋਲ ਬਾਰੇ ਤਾਂ ਬਹੁਤ ਵਾਰੀ ਗੱਲ ਹੋਈ ਪਹਿਲਾਂ ਵੀ, ਦਿਲ ਦੀਆਂ ਬਿਮਾਰੀਆਂ ਦਾ ਖਤਰਾ ਰਹਿੰਦਾ ਹੈ। ਫਿਰ ਦੂਸਰੀ ਗੱਲ ਇਹ ਹੈਗੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਕਈ ਸਾਰੀਆਂ ਮੁਹਿੰਮਾਂ ਤਾਂ ਚਲਾਉਂਦੀਆਂ ਨੇ, ਲੇਕਿਨ ਜੇ ਫੜ ਲਓ ਕਿਸੇ ਨੂੰ ਤਾਂ ਕਦੀ ਕਿਸੇ ਨੇ ਉਹਨੂੰ ਜਿਹੜੀ ਹੈਗੀ ਹੈ ਕੋਈ ਸਜ਼ਾ ਨਹੀਂ ਦਿੱਤੀ, ਜਾਂ ਜਿਹੜੀ ਸਜ਼ਾ ਹੁੰਦੀ ਹੈ ਮਾੜੀ ਮੋਟੀ ਜਿਹੜੀ ਹੈਗੀ ਹੈ ਉਹ ਛੋਟਾ ਮੋਟਾ ਜੁਰਮਾਨਾ, ਉਹਦੇ ਨਾਲ ਕਿਸੇ ਦੀ ਸਿਹਤ ਤੇ ਅਸਰ ਨਹੀਂ ਹੁੰਦਾ। ਔਰ ਦੇਖਣ ਵਾਲੀ ਗੱਲ ਹੈਗੀ ਹੈ ਕਿ ਜਿਵੇਂ ਬਾਰ-ਬਾਰ ਕੋਈ ਵੀ ਜਿਹੜਾ ਡਾਈਟੀਸ਼ੀਅਨ ਹੈਗਾ ਜਾਂ ਜਦੋਂ ਵੀ ਅਸੀਂ ਕਦੇ ਖੁਰਾਕ ਬਾਰੇ ਗੱਲ ਕਰਦੇ ਹਾਂ ਤਾਂ ਹਮੇਸ਼ਾ ਇੱਕੋ ਗੱਲ ਕਹੀ ਜਾਂਦੀ ਹੈ, ਜਿਵੇਂ ਉੱਪਰ ਪੋਸਟਰ ਲੱਗਿਆ ਹੋਇਆ ਕਿ ਮਾਂ ਦੇ ਹੱਥ ਦਾ ਬਣਿਆ ਖਾਣਾ ਜਿਹੜਾ ਉਹ ਸਭ ਤੋਂ ਵਧੀਆ ਖਾਣਾ। ਪਰ ਇਹਦੇ 'ਚ ਵੀ ਸਾਡੀ ਬਦਕਿਸਮਤੀ ਹੈ ਕਿ ਅੱਜ ਕੱਲ੍ਹ ਲੋਕ ਜਿਹੜੇ ਹੈਗੇ ਨੇ ਉਹ ਖਾਣਾ ਹੀ ਸਾਰਾ ਬਾਹਰ ਦਾ ਖਾ ਰਹੇ ਆ। ਪਰ ਸਰਕਾਰ ਕੀ ਕਰ ਰਹੀ ਹੈ? ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜੇ ਲੋਕ, ਜਦੋਂ ਆਪਾਂ ਮੰਨ ਕੇ ਚੱਲਦੇ ਹਾਂ ਕਿ ਸਰਕਾਰ ਕਹਿੰਦੀ ਹੈ ਜੀ ਅਸੀਂ ਬੜੀਆਂ ਵੱਡੀਆਂ ਸਕੀਮਾਂ ਚਲਾਈਆਂ ਹੋਈਆਂ ਨੇ ਲੋਕਾਂ ਨੂੰ ਬਿਮਾਰੀਆਂ ਨਾ ਹੋਣ, ਤੇ ਲੋਕਾਂ ਨੂੰ, ਸਰਕਾਰ ਨੂੰ ਇਹ ਨਜ਼ਰ ਹੀ ਨਹੀਂ ਆਉਂਦਾ ਕਿ ਪੈਂਹਠ ਪਰਸੈਂਟ ਦੁੱਧ ਜਿਹੜਾ ਹੈਗਾ ਐਵਰੇਜ ਤੌਰ ਤੇ ਪੈਂਹਠ ਪਰਸੈਂਟ ਕਿ ਉਹ ਨਕਲੀ ਵਿਕਦਾ ਜਾ ਰਿਹਾ। ਫਿਰ ਸਰਕਾਰ ਨੇ ਦੋ ਹਜ਼ਾਰ ਛੇ ਦੇ ਵਿੱਚ ਫੂਡ ਸੇਫਟੀ ਐਕਟ ਤਾਂ ਬਣਾਤਾ, ਤੇ ਮੈਨੂੰ ਨਹੀਂ ਲੱਗਦਾ ਕਦੀ ਵੀ ਕਿਸੇ ਦੀ ਕੋਈ ਰਜਿਸਟ੍ਰੇਸ਼ਨ ਕੀਤੀ ਹੋਵੇ, ਜਦੋਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਚਾਹੇ ਉਹ ਕੋਈ ਰੇਹੜੀ ਹੋਵੇ, ਚਾਹੇ ਕੋਈ ਛੋਟਾ ਖੋਖਾ ਹੋਵੇ, ਢਾਬਾ ਹੋਵੇ, ਚਾਹੇ ਉਹ ਫਾਈਵ ਸਟਾਰ ਹੋਟਲ ਹੋਵੇ, ਹਰ ਇੱਕ ਦੀ ਰਜਿਸਟ੍ਰੇਸ਼ਨ ਹੋਣੀ ਜਿਹੜੀ ਹੈਗੀ ਆ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੋ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਜੋ ਵੀ ਮਿਲਾਵਟ ਦੇ ਬਾਰੇ ਚ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਨੇ ਜਾਂ ਉਹਦੇ ਚ ਕੋਈ ਹੋਰ ਜਿਹੜਾ ਹੈਗਾ ਲੋਕਾਂ ਦੀ ਡਾਈਟ ਨੂੰ ਇੰਪਰੂਵ ਕਰਨ ਦੀ ਗੱਲ ਕਰ ਰਹੀਆਂ ਨੇ, ਤੇ ਮੈਂ ਉਹਨਾਂ ਨੂੰ ਚਾਹਾਂਗਾ ਕਿ ਇਸ ਤਰ੍ਹਾਂ ਦਾ ਪੋਸਟਰ ਜਿਹੜਾ ਹੈਗਾ ਉਹ ਲੋਕਾਂ ਨੂੰ ਸਾਹਮਣੇ ਲਿਖੀਆਂ ਚੀਜ਼ਾਂ ਨਜ਼ਰ ਆ ਰਹੀਆਂ ਨੇ, ਜਿਵੇਂ ਮਿਲਾਵਟ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੱਗ ਸਕਦੀਆਂ ਨੇ ਔਰ ਇਹ ਜਿਹੜੀ ਸਾਰਾ ਸਰਕਾਰ ਜਿਹੜੀ ਹੈਗੀ ਉਹ ਕਰ ਕੀ ਰਹੀ ਹੈ, ਕਰਨਾ ਕੀ ਚਾਹੀਦਾ, ਉਹ ਸਾਰਾ ਇਹ ਰਜਿਸਟ੍ਰੇਸ਼ਨ ਜਿਹੜਾ ਦੋ ਹਜ਼ਾਰ ਛੇ ਦਾ ਐਕਟ ਜਿਹੜਾ ਹੈਗਾ, ਉਹ ਉਸ ਨੂੰ ਜੇ ਸਰਕਾਰ ਸਹੀ ਢੰਗ ਨਾਲ ਲਾਗੂ ਕਰ ਦੇਵੇ ਤੇ ਇਹ ਮਿਲਾਵਟ ਜਿਹੜੀ ਹੈਗੀ ਹੈ ਇਹਦੇ ਤੇ ਕਾਫੀ ਹੱਦ ਤੱਕ ਖਤਮ ਤਾਂ ਮੈਨੂੰ ਪਤਾ ਕਿ ਨਹੀਂ ਹੋਣਾ, ਪਰ ਕਾਫੀ ਹੱਦ ਤੱਕ ਕੰਟਰੋਲ ਹੋ ਸਕਦਾ। ਸੋ ਮੈਂ ਫਿਰ ਸ਼ੈਲਟਰ ਚੈਰੀਟੇਬਲ ਟਰਸਟ, ਜੋ ਕਿ ਇੱਕ ਸਮਾਜ ਸੇਵੀ ਸੰਸਥਾ ਲਾਲੜੂ ਦੇ ਵਿੱਚ, ਉਹਦੇ ਵੱਲੋਂ ਫਿਰ ਰਿਕੁਐਸਟ ਕਰ ਰਿਹਾ ਕਿ ਆਪਾਂ ਸਾਰੇ ਰਲ ਮਿਲ ਕੇ ਸਭ ਤੋਂ ਪਹਿਲਾਂ ਤਾਂ ਆਪਣਾ ਘਰ ਸਾਫ਼ ਕਰੀਏ ਤੇ ਜਿਹੜਾ ਅਸੀਂ ਗੰਦਾ ਦੁੱਧ ਵੇਚਦੇ ਹਾਂ ਉਸ ਨੂੰ ਸਾਫ਼ ਕਰੀਏ। ਤੇ ਇੱਕ ਇੰਨੀ ਹੋਰ ਆਪਣੇ 'ਚ ਖਾਸ ਕਰਕੇ ਆਪਣੇ ਕਿਸਾਨ ਭਰਾਵਾਂ ਵਾਸਤੇ ਕਿ ਵਾਕਿਆ ਇਹ ਗੱਲ ਠੀਕ ਹੈਗੀ ਹੈ ਕਿ ਤੁਸੀਂ ਆਰਗੈਨਿਕ ਫੂਡ ਜਿਹੜਾ ਹੈਗਾ ਆਪਣੇ ਜੋ ਵੀ ਫਸਲ ਉਗਾਓ, ਪਰ ਉਹ ਸਾਰੀ ਉਗਾਓ। ਇਹ ਨਹੀਂ ਹੈਗਾ ਕਿ ਆਪਣੇ ਖਾਣ ਵਾਸਤੇ ਕਹੋ ਜੀ ਮੈਂ ਆਰਗੈਨਿਕ ਉਗਾਈ ਹੈ ਤੇ ਜਿਹੜੀ ਬਾਹਰ ਜਿਹੜੀ ਹੈਗੀ ਹੈ ਬਾਕੀ ਹੋਰ ਜਿਹੜਾ ਹੈਗਾ ਉਹਨੂੰ ਖਾਦਾਂ ਲਈ। ਇਸੇ ਕਰਕੇ ਮੈਂ ਬਾਰ-ਬਾਰ ਆਹ ਇੱਕ ਬਹੁਤ ਵੱਡੀ ਗੱਲ ਹੈਗੀ ਹੈ ਕਿ ਜੇ ਕਿਸੇ 'ਚ ਵੀ ਇਨਸਾਨੀਅਤ ਹੈ ਤਾਂ ਜੋ ਤੁਸੀਂ ਆਪ ਖਾਂਦੇ ਹੋ ਉਹੀ ਤੁਸੀਂ ਦੂਸਰਿਆਂ ਨੂੰ ਖਵਾਓ। ਇਸ ਦੇ ਨਾਲ ਹੀ ਮੈਂ ਫਿਰ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦੇ ਹੋਏ ਕਿ ਸਾਰੀਆਂ ਵੱਡੀਆਂ ਬਿਮਾਰੀਆਂ ਦੀ ਜੜ੍ਹ ਜਿਹੜੀ ਹੈ ਅੱਜ ਉਹ ਮਿਲਾਵਟ ਹੈ। ਜੇ ਆਪਾਂ ਇਸ ਤੇ ਕੰਟਰੋਲ ਨਾ ਕੀਤਾ ਤੇ ਇਹ ਜਿਹੜੀਆਂ ਦੂਸਰੀਆਂ ਬਿਮਾਰੀਆਂ ਜਿਹੜੀਆਂ ਮੈਂ ਪਹਿਲਾਂ ਵੀ ਕਿਹਾ ਕਿ ਕੈਂਸਰ, ਗੁਰਦੇ, ਦਿਲ ਦੀਆਂ ਬਿਮਾਰੀਆਂ ਜਿਹੜੀਆਂ ਨੇ, ਇਹ ਸਾਡੀ ਸਿਹਤ ਨੂੰ ਬਹੁਤ ਜ਼ਿਆਦਾ ਖਰਾਬ ਕਰਨਗੀਆਂ। ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ thanks, thank you very much.